ਸਫ਼ਰ ਕਰ ਲਿਆ ਥੋੜ੍ਹਾ ਜਿਹਾ, ਪੈਰ ਸੁੱਜ ਗਏ। ਕਈਆਂ ਨੇ ਸਫ਼ਰ ਵੀ ਨਾ ਕੀਤਾ, ਕੋਈ ਥੋੜ੍ਹੀ ਦੇਰ ਖੜ੍ਹ ਕੇ ਕੰਮ ਕਰ ਲਿਆ, ਉਹਨਾਂ ਦੇ ਪੈਰਾਂ ਤੇ ਸੋਜਸ਼ ਆ ਜਾਂਦੀ ਆ। ਜਾਂ ਯੂਰਿਕ ਐਸਿਡ ਆ ਜਿਹੜਾ, ਉਹ ਜੇ ਸਾਡਾ ਅੱਠ ਨੌ ਤੇ ਪਹੁੰਚ ਗਿਆ, ਦਸ ਤੇ ਪਹੁੰਚ ਗਿਆ, ਕਈਆਂ ਦਾ ਗਿਆਰਾਂ ਗਿਆਰਾਂ ਤੇ ਪਹੁੰਚ ਗਿਆ, ਤਾਂ ਸਮਝ ਲਓ ਤਾਂ ਵੀ ਅਸੀਂ ਕੋਈ ਨਾ ਕੋਈ ਕਿਡਨੀ ਦੀ ਬਿਮਾਰੀ ਨੂੰ ਸੱਦਾ ਦੇ ਰਹੇ ਹਾਂ। ਸਾਰੀਆਂ ਅਲਾਮਤਾਂ ਠੀਕ ਨੇ, ਨਾ ਬਲੱਡ ਯੂਰੀਆ ਵਧਿਆ ਹੋਇਆ, ਨਾ ਕ੍ਰੀਏਟਿਨਿਨ ਵਧਿਆ ਹੋਇਆ, ਈ ਜੀ ਐਫ ਆਰ ਰੇਟ ਵੀ ਬਹੁਤ ਬਿਹਤਰ ਆ, ਯੂਰਿਕ ਐਸਿਡ ਵੀ ਕੰਟਰੋਲ 'ਚ ਆ, ਪਰ ਸਵੈਲਿੰਗ ਫੇਰ ਵੀ ਆ। ਬਹੁਤ ਬਿਹਤਰ ਨੁਸਖਾ ਤੁਹਾਨੂੰ ਦੱਸੂੰਗਾ ਇਹ, ਕਿਸੇ ਵੀ ਕਾਰਨ ਕਰਕੇ ਸ਼ੋਥ ਆ ਰਹੀ ਆ ਉੱਥੇ ਹੀ ਵਰਤ ਲਿਓ ਇਹਨੂੰ। ਤੇ ਨਾਲ ਸਭ ਤੋਂ ਵੱਡੀ ਗੱਲ ਆ ਜਿਹੜੀ ਇਸ ਨੁਸਖੇ 'ਚ, ਇਹਦਾ ਨੁਕਸਾਨ ਕੋਈ ਨਹੀਂ ਹੈਗਾ। ਜੇ ਅਸੀਂ ਵੈਸੇ ਵੀ ਲੈ ਲਾਂਗੇ ਨਾ ਸਾਲ ਬਾਅਦ ਕਿਤੇ ਪੰਜ ਸੱਤ ਦਸ ਦਿਨ ਪੰਦਰਾਂ ਦਿਨ, ਤਾਂ ਸਾਨੂੰ ਇੱਦਾਂ ਦੀਆਂ ਪ੍ਰੋਬਲਮ ਆਉਣਗੀਆਂ ਹੀ। ਦੋਸਤੋ, ਅੱਜ ਗੱਲ ਕਰਾਂਗੇ ਸਵੈਲਿੰਗ ਦੀ, ਜਿਹੜੇ ਸਾਡੇ ਸਰੀਰ ਤੇ ਕਈਆਂ ਦੇ ਸਵੈਲਿੰਗ ਆ ਜਾਂਦੀ ਹੈ, ਪੈਰਾਂ ਤੇ ਸਵੈਲਿੰਗ ਆ ਜਾਂਦੀ ਹੈ, ਕਈਆਂ ਦੇ ਤਾਂ ਪੈਰ ਬਹੁਤ ਵੱਡੇ ਵੱਡੇ ਹੋ ਜਾਂਦੇ ਨੇ ਸੋਜਸ਼ ਨਾਲ। ਦੇਖੋ, ਆਮ ਜਦੋਂ ਅਸੀਂ ਕੋਈ ਵੀ ਸਰੀਰ ਤੇ ਸ਼ੋਥ ਆ ਗਈ ਸਾਡੇ, ਤਾਂ ਸਭ ਤੋਂ ਪਹਿਲਾਂ ਅਸੀਂ ਸੋਚਦੇ ਹਾਂ ਵੀ ਯਾਰ ਕੋਈ ਸਾਡਾ ਰੈਨਲ ਫੰਕਸ਼ਨ ਆ ਜਿਹੜਾ ਉਹ ਨਾ ਡਿਸਟਰਬ ਹੋ ਗਿਆ ਹੋਵੇ, ਉਹਦੇ 'ਚ ਕੋਈ ਪ੍ਰੋਬਲਮ ਨਾ ਆ ਗਈ ਹੋਵੇ। ਤਾਂ ਸੁਭਾਵਿਕ ਆ, ਕਿਉਂਕਿ ਕਿਡਨੀ ਆ ਜਿਹੜੀ ਸਾਡੀ, ਉਹ ਬੜੀ ਜ਼ਿੰਮੇਵਾਰ ਆ ਇਸ ਕੰਮ ਦੇ ਲਈ ਵੀ ਜਿਹੜਾ ਸਾਡਾ ਵਾਟਰ ਰਿਟੈਂਸ਼ਨ ਆ ਉਹਨੂੰ ਕਿਡਨੀ ਸਾਡੀ ਰੋਕਦੀ ਆ, ਕਿਉਂਕਿ ਸਾਨੂੰ ਯੂਰਿਨ ਆਉਂਦਾ। ਪਰ ਕਈ ਵਾਰ ਕੀ ਹੁੰਦਾ, ਸਾਨੂੰ ਯੂਰਿਨ ਪੂਰਾ ਖੁੱਲ੍ਹ ਕੇ ਆਉਂਦਾ ਤਾਂ ਵੀ ਸਵੈਲਿੰਗ ਆਉਂਦੀ ਆ। ਕਈਆਂ ਨੇ ਸਫ਼ਰ ਕਰ ਲਿਆ ਥੋੜ੍ਹਾ ਜਿਹਾ, ਪੈਰ ਸੁੱਜ ਗਏ। ਕਈਆਂ ਨੇ ਸਫ਼ਰ ਵੀ ਨਾ ਕੀਤਾ, ਕੋਈ ਥੋੜ੍ਹੀ ਦੇਰ ਖੜ੍ਹ ਕੇ ਕੰਮ ਕਰ ਲਿਆ, ਉਹਨਾਂ ਦੇ ਪੈਰਾਂ ਤੇ ਸੋਜਸ਼ ਆ ਜਾਂਦੀ ਆ। ਇਹ ਬੜੀ ਦਿੱਕਤ ਵਾਲਾ ਕੰਮ ਹੁੰਦਾ। ਫਿਰ ਅਸੀਂ ਕੀ ਕਰਦੇ ਹਾਂ, ਇੱਕ ਟੈਸਟ ਹੁੰਦਾ ਆਰ ਐਫ ਟੀ, ਸਭ ਤੋਂ ਪਹਿਲਾਂ ਇਹ ਕਰਵਾ ਹੀ ਲੈਣਾ ਚਾਹੀਦਾ ਸਾਨੂੰ। ਰੈਨਲ ਫੰਕਸ਼ਨ ਟੈਸਟ ਹੁੰਦਾ ਇਹ, ਕਿਡਨੀ ਦੇ ਸੰਬੰਧ 'ਚ ਹੁੰਦਾ। ਉਹਦੇ 'ਚ ਸਾਨੂੰ ਪਤਾ ਲੱਗ ਜਾਂਦਾ ਵੀ ਸਾਡਾ ਯੂਰਿਕ ਐਸਿਡ ਕਿੰਨਾ, ਸਾਡਾ ਸੀਰਮ ਕ੍ਰੀਏਟਿਨਿਨ ਕਿੰਨਾ ਆ, ਬਲੱਡ ਯੂਰੀਆ ਕਿੰਨਾ ਆ। ਤਿੰਨ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੋਂ ਸਾਨੂੰ ਪਤਾ ਲੱਗ ਜਾਂਦਾ ਵੀ ਕੋਈ ਕਿਡਨੀ ਦਾ ਤਾਂ ਨਹੀਂ ਕੋਈ, ਜਾਂ ਈ ਜੀ ਐਫ ਆਰ ਰੇਟ ਜਿਹੜਾ ਸਾਡਾ ਫਿਲਟਰੇਸ਼ਨ ਰੇਟ ਆ ਕਿਡਨੀ ਦਾ, ਉਹ ਕਿਸ ਲੈਵਲ ਤੇ ਆ, ਉਹ ਤਾਂ ਨਹੀਂ ਘਟ ਗਿਆ। ਜਦੋਂ ਅਸੀਂ ਇਹ ਟੈਸਟ ਕਰਵਾ ਲਿਆ ਤਾਂ ਸਾਡੀ ਇੱਕ ਸਮਝ ਬਣ ਜੂਗੀ। ਜੇ ਸਾਡਾ ਕ੍ਰੀਏਟਿਨਿਨ ਜ਼ਿਆਦੇ ਆ ਤਾਂ ਸਮਝ ਲਓ ਵੀ ਸਾਨੂੰ ਕਿਡਨੀ ਦੀ ਦਿੱਕਤ ਆ ਰਹੀ ਆ। ਜੇ ਸਾਡਾ you ਕ੍ਰੀਏਟਿਨਿਨ ਠੀਕ ਆ, ਯੂਰੀਆ ਬਿਲਕੁਲ ਬਾਰਡਰ ਲਾਈਨ ਤੇ ਆ, ਫਰਜ਼ ਕਰ ਲਓ ਚਾਲੀ ਪਲੱਸ ਹੋ ਗਿਆ ਯੂਰੀਆ ਜਾਂ ਪੰਤਾਲੀ ਪਲੱਸ ਹੋ ਗਿਆ ਬਲੱਡ ਯੂਰੀਆ, it means ਕੀ ਆ ਵੀ ਫੋਕਟ ਪਦਾਰਥ ਬਹੁਤ ਜ਼ਿਆਦਾ ਮਾਤਰਾ 'ਚ ਖੂਨ 'ਚ ਰਲਣੇ ਸ਼ੁਰੂ ਹੋ ਗਏ, ਤਾਂ ਦੇਰ ਸਵੇਰ ਤੁਹਾਡਾ ਕ੍ਰੀਏਟਿਨਿਨ ਵੀ ਵੱਧ ਜਾਊਗਾ। ਜਾਂ ਯੂਰਿਕ ਐਸਿਡ ਆ ਜਿਹੜਾ, ਉਹ ਜੇ ਸਾਡਾ ਅੱਠ ਨੌ ਤੇ ਪਹੁੰਚ ਗਿਆ, ਦਸ ਤੇ ਪਹੁੰਚ ਗਿਆ, ਕਈਆਂ ਦਾ ਗਿਆਰਾਂ ਗਿਆਰਾਂ ਤੇ ਪਹੁੰਚ ਗਿਆ, ਤਾਂ ਸਮਝ ਲਓ ਤਾਂ ਵੀ ਅਸੀਂ ਕੋਈ ਨਾ ਕੋਈ ਕਿਡਨੀ ਦੀ ਬਿਮਾਰੀ ਨੂੰ ਸੱਦਾ ਦੇ ਰਹੇ ਹਾਂ। ਸੋ ਜਦੋਂ ਅਸੀਂ ਅਵੇਅਰ ਹੋ ਜਾਂਗੇ, ਜਦੋਂ ਇਨੀਸ਼ੀਅਲ ਸਟੇਜ ਤੇ ਸਾਨੂੰ ਸਵੈਲਿੰਗ ਆਉਂਦੀ ਆ, ਉਦੋਂ ਹੀ ਧਿਆਨ ਕਰਨਾ ਚਾਹੀਦਾ। ਦੂਜੀ ਗੱਲ, ਬੰਦਾ ਰੈਨਲ ਫੰਕਸ਼ਨ ਟੈਸਟ ਕਰਾ ਲੈਂਦਾ, ਆਰ ਐਫ ਟੀ ਕਰਵਾ ਲਿਆ, ਸਾਰੀਆਂ ਅਲਾਮਤਾਂ ਠੀਕ ਨੇ, ਨਾ ਬਲੱਡ ਯੂਰੀਆ ਵਧਿਆ ਹੋਇਆ, ਨਾ ਕ੍ਰੀਏਟਿਨਿਨ ਵਧਿਆ ਹੋਇਆ, ਈ ਜੀ ਐਫ ਆਰ ਰੇਟ ਵੀ ਬਹੁਤ ਬਿਹਤਰ ਆ, ਯੂਰਿਕ ਐਸਿਡ ਵੀ ਕੰਟਰੋਲ 'ਚ ਆ, ਪਰ ਸਵੈਲਿੰਗ ਫੇਰ ਵੀ ਆ, ਔਰ ਫਿਰ ਉਹ ਤੋਂ ਵੀ ਜ਼ਿਆਦਾ ਸਾਨੂੰ ਸਵੈਲਿੰਗ ਲੱਗਦੀ ਆ। ਫੇਰ ਕਿੱਥੇ ਦਿੱਕਤ ਆ? ਫਿਰ ਸੋਚਣ ਵਾਲੀ ਗੱਲ ਆ ਵੀ ਜਿਹੜਾ ਸਾਡਾ ਬਲੱਡ ਦਾ ਫਲੋ ਆ ਉਹ ਪ੍ਰੋਪਰ ਨਹੀਂ ਚੱਲ ਰਿਹਾ, ਉੱਪਰ ਨੂੰ ਨਹੀਂ ਚੱਲ ਰਿਹਾ। ਤਾਂ ਹੁਣ ਬਲੱਡ ਨੂੰ ਫਲੋ ਕਰਨ ਵਾਸਤੇ ਕਿਹੜਾ ਯੰਤਰ ਲਾਇਆ? ਹਿਰਦਿਆ, ਦਿਲ ਜਿਹਨੂੰ ਕਿਹਾ ਜਾਂਦਾ, ਜਿਹੜਾ ਨਿਰੰਤਰ ਜਨਮ ਤੋਂ ਪਹਿਲਾਂ ਧੜਕਣਾ ਸ਼ੁਰੂ ਹੋ ਜਾਂਦਾ, ਮੌਤ ਤੱਕ ਧੜਕਦਾ ਰਹਿੰਦਾ ਇੱਦਾਂ। ਉਹ ਸਾਡੇ ਸਰੀਰ ਦੇ ਵਿੱਚ ਖੂਨ ਦਾ ਆਦਾਨ ਪ੍ਰਦਾਨ ਕਰਨ ਲਈ ਜ਼ਿੰਮੇਵਾਰ ਆ। ਤਾਂ ਫਿਰ ਹੋ ਸਕਦਾ ਉੱਥੇ ਪ੍ਰੋਬਲਮ ਆ ਜਾਵੇ, ਜਾਂ ਸਾਡਾ ਜਿਹੜਾ ਈ ਐਫ ਆ ਉਹ ਰੇਟ ਘੱਟ ਜਾਂਦਾ ਕਈ ਵਾਰੀ, ਬਟ ਜਿਹੜਾ ਸਾਡਾ ਦਿਲ ਆ ਉਹ ਸਾਨੂੰ ਪੂਰਾ ਪੰਪਿੰਗ ਨਹੀਂ ਕਰ ਰਿਹਾ। It means ਕੀ ਆ ਵੀ ਸਾਨੂੰ ਵਾਟਰ ਰਿਟੈਂਸ਼ਨ ਜਾਂ ਖੂਨ ਦਾ ਜਿਹੜਾ ਸਰਕਲ ਆ ਉਹ ਨਹੀਂ ਹੋ ਰਿਹਾ ਤੇ ਸਾਡੇ ਪੈਰ ਸੁੱਜ ਗਏ। ਇੱਕ ਪ੍ਰੋਬਲਮ ਹੋਰ ਹੁੰਦੀ ਆ, ਉਹਨੂੰ ਹਾਥੀ ਪਾਉ ਕਿਹਾ ਜਾਂਦਾ। ਪੈਰ ਬਹੁਤ ਵੱਡੇ ਵੱਡੇ ਹੋ ਜਾਂਦੇ ਨੇ, ਪਾਣੀ ਸਿੰਮਣ ਸ਼ੁਰੂ ਹੋ ਜਾਂਦਾ ਕਈ ਵਾਰੀ, ਉਹ ਸਾਡੀ ਵੈਰੀਕੋਜ਼ ਨਾਲ ਸੰਬੰਧਿਤ ਪ੍ਰੋਬਲਮ ਹੁੰਦੀ ਆ। ਇਹ ਸਾਰੀਆਂ ਪ੍ਰੋਬਲਮ ਨੇ। ਹੁਣ ਆਪਾਂ ਮੰਨ ਲਓ ਵੀ ਸਾਨੂੰ ਨਹੀਂ ਪਤਾ, ਅਸੀਂ ਹਾਰਟ ਦੇ ਕੋਈ ਟੈਸਟ ਨਹੀਂ ਕਰਾਏ ਜਾਂ ਹੋਰ, ਮੈਂ ਇੱਕ ਇਦਾਂ ਦਾ ਜਨਰਲ ਤੁਹਾਨੂੰ ਨੁਸਖਾ ਦੱਸਦਾ, ਕਿਸੇ ਵੀ ਕਾਰਨ ਕਰਕੇ ਸ਼ੋਥ ਹੋਵੇ ਤੇ ਉਸ ਨੁਸਖੇ ਦਾ ਕੋਈ ਨੁਕਸਾਨ ਨਾ ਹੋਵੇ ਤੇ ਸਾਡਾ ਕੰਮ ਵੀ ਸਹੀ ਹੋ ਜਾਵੇ। ਹਾਂ, ਦੂਜੀ ਗੱਲ ਆ, ਇਹ ਸਾਰੀਆਂ ਚੀਜ਼ਾਂ ਲਈ ਅਵੇਅਰ ਹੋ ਕੇ ਸਾਨੂੰ ਯੋਗ ਵੈਦ ਨੂੰ ਜ਼ਰੂਰ ਮਿਲ ਲੈਣਾ ਚਾਹੀਦਾ, ਜਿਹੜਾ ਨਬਜ ਦੇਖ ਕੇ ਤੁਹਾਨੂੰ ਦੱਸ ਸਕਦਾ ਹੋਵੇ ਘੱਟੋ ਘੱਟ ਵੀ ਇੱਥੇ ਪ੍ਰੋਬਲਮ ਆ, ਆਹ ਦਿੱਕਤ ਆ। ਐਵੇਂ ਹਨੇਰੇ 'ਚ ਤੀਰ ਵਾਲਿਆਂ ਕੋਲੇ ਨਾ ਪਹੁੰਚਿਆ ਕਰੋ। ਕਈ ਵਾਰੀ ਕਈ ਗੱਲਾਂ ਬਹੁਤ ਜ਼ਿੰਮੇਵਾਰੀ ਵਾਲੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ। ਹੁਣ ਕਈਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਯਾਰ ਸਰੀਰ ਕਿਵੇਂ ਕੰਮ ਕਰਦਾ ਹੈ, ਪੰਜ ਭੌਤਿਕ ਸਰੀਰ ਆ ਜਿਹੜਾ, ਤੇ ਕਫ ਨਾਲ ਵੀ ਇਹ ਰੋਗ ਵੱਧਦਾ ਕਈ ਵਾਰੀ। ਕਫ ਕੀ ਹੁੰਦਾ? ਪਾਣੀ। ਕਫ ਦੇ ਡਿਸਟਰਬ ਹੋਣ ਨਾਲ, ਕਫ ਦਾ ਸਥਾਨ ਆ ਜਿਹੜਾ ਉਹ ਵੀ ਸਾਡਾ ਇੱਥੇ ਆ, ਇੱਥੇ ਹੀ ਸਾਡਾ ਦਿਲ ਆ। ਤਾਂ ਇਹ ਜਦੋਂ ਸਾਰੀਆਂ ਚੀਜ਼ਾਂ ਨੂੰ ਅਸੀਂ ਆਤਮਸਾਤ ਕਰਕੇ ਚੱਲਾਂਗੇ, ਜਾਂ ਜਿਹੜਾ ਯੋਗ ਵੈਦ ਆ ਜਿਹਨੇ ਆਯੁਰਵੇਦ ਨੂੰ ਪੜ੍ਹਿਆ ਪ੍ਰੋਪਰ, ਜਦੋਂ ਅਸੀਂ ਉੱਥੇ ਪਹੁੰਚ ਜਾਂਦੇ ਹਾਂ ਤਾਂ ਫਿਰ ਟੈਨਸ਼ਨ ਘੱਟ ਜਾਂਦੀ ਆ ਤੇ ਆਰਾਮ ਹੋਣਾ ਸ਼ੁਰੂ ਹੋ ਜਾਂਦਾ। ਹੁਣ ਆਪਾਂ ਗੱਲ ਕਰਦੇ ਹਾਂ, ਬਹੁਤ ਬਿਹਤਰ ਨੁਸਖਾ ਤੁਹਾਨੂੰ ਦੱਸੂੰਗਾ ਇਹ, ਕਿਸੇ ਵੀ ਕਾਰਨ ਕਰਕੇ ਸ਼ੋਥ ਆ ਰਹੀ ਆ ਉੱਥੇ ਹੀ ਵਰਤ ਲਿਓ ਇਹਨੂੰ। ਤੇ ਨਾਲ ਸਭ ਤੋਂ ਵੱਡੀ ਗੱਲ ਆ ਜਿਹੜੀ ਇਸ ਨੁਸਖੇ 'ਚ, ਇਹਦਾ ਨੁਕਸਾਨ ਕੋਈ ਨਹੀਂ ਹੈਗਾ। ਜੇ ਅਸੀਂ ਵੈਸੇ ਵੀ ਲੈ ਲਾਂਗੇ ਨਾ ਸਾਲ ਬਾਅਦ ਕਿਤੇ ਪੰਜ ਸੱਤ ਦਸ ਦਿਨ ਪੰਦਰਾਂ ਦਿਨ, ਤਾਂ ਸਾਨੂੰ ਇਦਾਂ ਦੀਆਂ ਪ੍ਰੋਬਲਮ ਆਉਣਗੀਆਂ ਹੀ ਨਹੀਂ। ਔਸ਼ਧੀਆਂ ਕੀ ਨੇ? ਔਸ਼ਧੀਆਂ ਸੁਣ ਲਓ। ਰੇਵਦ ਚੀਨੀ ਹੁੰਦੀ ਹੈ ਇੱਕ, ਰਿਉਂਦ ਚੀਨੀ, ਉਹ ਲੈ ਲੈਣੀ ਹੈ ਵੀਹ ਗ੍ਰਾਮ। ਦਸ ਗ੍ਰਾਮ ਲੈ ਲੈਣੀ ਹੈ ਦਾਲ ਚੀਨੀ, ਪੰਜਾਹ ਗ੍ਰਾਮ ਲੈ ਲੈਣਾ ਪੁਨਰਨਵਾ, ਪੰਜਾਹ ਗ੍ਰਾਮ ਲੈਣਾ ਗੋਖਰੂ, ਪੱਚੀ ਗ੍ਰਾਮ ਲੈ ਲੈਣਾ ਪੋਕਰ ਮੂਲ, ਪੱਚੀ ਗ੍ਰਾਮ ਲੈ ਲੈਣਾ ਅਰਜੁਨ ਛਾਲ ਤੇ ਵੀਹ ਗ੍ਰਾਮ ਲੈ ਲੈਣੀ ਆ ਖੁਰਾਸਾਨੀ ਅਜਵਾਇਣ। ਇਹ ਸਾਰੀਆਂ ਚੀਜ਼ਾਂ ਦਾ ਦਰੜ ਕਰਕੇ ਕਾੜਾ ਬਣਾ ਕੇ ਰੱਖ ਲੈਣਾ। ਕਾੜਾ ਦਰੜ ਅਸੀਂ ਕਹਿੰਦੇ ਆ ਜੌਂ ਕੁੱਟ ਨੂੰ, ਵੀ ਸੈਮੀ ਪਾਊਡਰ ਕਰ ਲੈਣਾ, ਮੋਟਾ ਰੱਖ ਲੈਣਾ ਥੋੜ੍ਹਾ ਜਿਹਾ, ਡੱਬੀ 'ਚ ਪਾ ਕੇ ਰੱਖ ਲਓ। ਇਹਦਾ ਇੱਕ ਚਮਚ ਇੱਕ ਗਲਾਸ ਪਾਣੀ 'ਚ ਪਾ ਕੇ ਬੋਇਲ ਕਰ ਲਓ ਚੰਗੀ ਤਰ੍ਹਾਂ। ਜਦੋਂ ਪਾਣੀ ਅੱਧਾ ਰਹਿ ਗਿਆ ਉਹਨੂੰ ਛਾਣ ਕੇ ਪੀ ਲਓ। ਪਾਣੀ ਦਾ ਸੇਵਨ ਯਥਾਯੋਗ ਕਰਨਾ। ਜੇ ਤਾਂ ਕੋਈ ਕਿਡਨੀ ਦੀ ਪ੍ਰੋਬਲਮ ਆ ਫਿਰ ਪਾਣੀ ਸਾਨੂੰ ਘੱਟ ਪੀਣਾ ਪੈਂਦਾ। ਜਦੋਂ ਕ੍ਰੀਏਟਿਨਿਨ ਚਾਰ, ਪੰਜ, ਛੇ ਤੋਂ ਉੱਪਰ ਚਲਾ ਗਿਆ ਤਾਂ ਯਥਾਯੋਗ ਪਾਣੀ ਪੀਣਾ, ਜਿੰਨਾ ਕੁ ਸਾਨੂੰ ਯੂਰਿਨ ਆਈ ਜਾਵੇ। ਇਹ ਨਾ ਹੋਵੇ ਵੀ ਅਸੀਂ ਪਾਣੀ ਵਧਾ ਦਈਏ ਤਾਂ ਵਾਟਰ ਰਿਟੈਂਸ਼ਨ ਹੋਰ ਵੱਧ ਜਾਵੇ, ਸਵੈਲਿੰਗ ਹੋਰ ਵੱਧ ਜਾਵੇ। ਬਹੁਤ ਧਿਆਨ ਰੱਖਣ ਦੀ ਲੋੜ ਆ ਇਸ ਰੋਗ ਦੇ ਵਿੱਚ। ਉਹ ਤੋਂ ਬਾਅਦ ਜੇ ਸਾਨੂੰ ਕੋਈ ਹਾਥੀ ਪਾਉ ਆ ਤਾਂ ਉਹਨੂੰ ਬੜੀ ਜਲਦੀ ਇਹ ਠੀਕ ਕਰ ਦਿੰਦਾ। ਜੇ ਕੋਈ ਹਿਰਦੇ ਸੰਬੰਧੀ ਰੋਗ ਆ ਤਾਂ ਉਹਦੇ 'ਚ ਵੀ ਇਸ ਨੇ ਵਧੀਆ ਕੰਮ ਕਰ ਦੇਣਾ। ਠੀਕ ਠਾਕ ਤੁਹਾਡੀ ਸਵੈਲਿੰਗ ਉਤਰਨ ਲੱਗ ਜੂਗੀ, ਘੱਟੋ ਘੱਟ ਤੁਹਾਨੂੰ ਇੱਕ ਟੈਨਸ਼ਨ ਆ ਜਿਹੜੀ ਉਹ ਘੱਟ ਜੂਗੀ ਇੱਕ ਵਾਰੀ। ਫਿਰ ਅਸੀਂ ਯੋਗ ਵੈਦ ਨੂੰ ਮਿਲ ਸਕਦੇ ਹਾਂ, ਕਿਸੇ ਕੋਲ ਵੀ ਜਿਹੜਾ ਤੁਹਾਡੇ ਨੇੜੇ ਆ। ਮੇਰਾ ਮਕਸਦ ਇਹ ਨਹੀਂ ਹੁੰਦਾ ਯਾਰ ਜਦੋਂ ਮੈਂ ਕਹਿੰਦਾ ਵੈਦ ਨੂੰ ਮਿਲਿਓ, ਸੱਚ ਦੇ ਵਿੱਚ ਵੀ ਯਾਰ ਤੁਸੀਂ ਸਾਡੇ ਕੋਲ ਹੀ ਆਉਣਾ। ਬਸ ਮੇਰਾ ਮਕਸਦ ਇੱਕ ਆ ਵੀ ਅਸੀਂ ਜੇ ਆਯੁਰਵੇਦ ਕੋਲ ਚੱਲੇ ਹਾਂ ਤਾਂ ਘੱਟੋ ਘੱਟ ਉਸ ਰੋਗੀ ਨੂੰ ਆਰਾਮ ਆ ਜਾਵੇ, ਉਹ ਭਟਕਦਾ ਨਾ ਫਿਰੇ, ਕੱਲ੍ਹ ਨੂੰ ਉਹ ਇਹ ਨਾ ਕਹੇ ਵੀ ਯਾਰ ਆਯੁਰਵੇਦ 'ਚ ਵੀ ਬਥੇਰੇ ਧੱਕੇ ਖਾ ਲਏ। ਕਿਉਂਕਿ ਹੁਣ ਇੱਕ ਚੱਲਣ ਚੱਲ ਰਿਹਾ, ਮੈਂ ਸੱਚ ਦੱਸਦਾ, ਸਾਡੇ ਕੋਲੇ ਬਹੁਤ ਮਰੀਜ਼ ਉਹ ਆਉਂਦੇ ਨੇ ਜਦੋਂ ਮੇਰੀ ਹੈਰਾਨੀ ਦੀ ਕੋਈ ਹੱਦ ਨਹੀਂ ਰਹਿੰਦੀ ਵੀ ਵੈਦ ਜੀ ਅਸੀਂ ਦੇਸੀ ਦਵਾਈਆਂ ਆਯੁਰਵੈਦਿਕ ਵੀ ਬਹੁਤ ਖਾ ਲਈਆਂ, ਬਹੁਤ ਨਾਮੀ ਲੋਕਾਂ ਕੋਲੇ ਜਾ ਆਏ, ਪਰ ਯਾਰ ਉੱਥੇ ਫਿਰ ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਅਸੀਂ ਗਲਤ ਕਰ ਰਹੇ ਹਾਂ, ਅਸੀਂ ਠੀਕ ਰਾਹ 'ਤੇ ਨਹੀਂ ਚੱਲ ਰਹੇ। ਜਦੋਂ ਆਯੁਰਵੇਦ ਦੀ ਸ਼ਰਨ 'ਚ ਆ ਗਿਆ ਬੰਦਾ ਤਾਂ ਸਾਡਾ ਇੱਕੋ ਇੱਕ ਮਕਸਦ ਚਾਹੀਦਾ, ਸਾਰੀਆਂ ਚੀਜ਼ਾਂ ਨੂੰ ਛੱਡ ਕੇ ਉਹਦੀ ਜੇਬ ਵੱਲ ਨਾ ਦੇਖ ਕੇ ਉਹਨੂੰ ਠੀਕ ਕਰਨਾ। ਪੈਸੇ ਨੂੰ ਜਦੋਂ ਅਸੀਂ ਸੈਕੰਡਰੀ ਕਰ ਦਾਂਗੇ ਨਾ ਵੀ ਪੈਸਾ ਦੂਜੀ ਚੀਜ਼ ਆ, ਸਾਡਾ ਕੰਮ ਆ ਜਿਹੜਾ ਸਾਡਾ ਟਾਰਗੇਟ ਆ ਰੋਗੀ ਨੂੰ ਰੋਗ ਤੋਂ ਨਿਜਾਤ ਦਿਵਾਉਣਾ, ਤਾਂ ਮਹਾਰਾਜ ਫਿਰ ਆਪ ਆ ਕੇ ਖੜਨਾ ਪੈਂਦਾ ਉਹਨੂੰ ਵਿੱਚ। ਇਹ ਕਰਕੇ ਦੇਖੋ ਤੁਸੀਂ ਇੱਕ ਵਾਰੀ ਆਯੁਰਵੇਦ ਨਾਲ ਜੁੜ ਜਾਈਏ ਆਪਾਂ, ਦਿਲੋਂ ਜੁੜ ਜਾਈਏ। ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕੁੱਲ ਕਾਇਨਾਤ ਦੇ ਵਿੱਚ ਸਾਡੇ ਕੋਲੇ ਜਿੰਨੇ ਮਰਜ਼ੀ ਪਦਾਰਥ ਹੋਣ, ਜਿੰਨੇ ਮਰਜ਼ੀ ਸੁੱਖ ਸਾਧਨ ਹੋਣ, ਜਿਹੜਾ ਆਹ ਸਰੀਰ ਆ ਨਾ, ਜੇ ਇਹ ਸਾਡਾ ਤੰਦਰੁਸਤ ਨਹੀਂ ਤਾਂ ਸਾਨੂੰ ਸਭ ਬੇਕਾਰ ਲੱਗਦੇ ਨੇ। ਸਾਡਾ ਉੱਕਾ ਹੀ ਰੂਹ ਨਹੀਂ ਕਰਦੀ ਵੀ ਕੋਈ ਚੀਜ਼ ਨੂੰ ਵਰਤੀਏ, ਕਿਸੇ ਨਾਲ ਗੱਲ ਕਰੀਏ, ਤਾਂ ਫਿਰ ਉਹ ਸਭ ਸਾਡੇ ਲਈ ਬੇਕਾਰ ਸਿੱਧ ਹੁੰਦੇ ਨੇ। ਸੋ ਸਭ ਤੋਂ ਪਹਿਲਾਂ ਸਾਡਾ ਫਰਜ਼ ਆ ਜਿਹੜਾ ਉਹ ਇਸ ਪੰਜ ਭੌਤਿਕ ਸਰੀਰ ਨੂੰ ਜਿਹੜਾ ਮਹਾਰਾਜ ਨੇ ਬਖਸ਼ਿਆ, ਇਹਨੂੰ ਬਚਾਉਣਾ ਹੁੰਦਾ ਆ। ਸੋ ਅਸੀਂ ਸਮਝੀਏ ਇਸ ਗੱਲ ਨੂੰ, ਆਯੁਰਵੇਦ ਨਾਲ ਜੁੜੀਏ। ਧੰਨਵਾਦ ਜੀ।
ਵਿਸ਼ਵ ਪ੍ਰਸਿੱਧ ਵੈਦ ਸ਼ਿਵ ਕੁਮਾਰ ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ ਨੜਿੰਨਵੇਂ ਇੱਕ ਚਾਰ ਚਾਰ ਅੱਸੀ ਅੱਠ ਸੱਤ ਸੱਤ, nine nine one five four eight zero eight seven seven।